ਫਗਵਾੜਾ ਦੇ ਬੱਚਿਆਂ ਨੂੰ ਬਹੁਤ ਹੀ ਜਲਦੀ ਇੱਕ ਵੱਡੀ ਸੌਗਾਤ ਮਿਲਣ ਜਾ ਰਹੀ ਹੈ। ਦਰਅਸਲ ਇੱਥੇ ਬੱਚਿਆਂ ਦੇ ਸੁਨਹਿਰੀ ਭਵਿੱਖ ਦੇ ਲਈ ਫਗਵਾੜਾ ਦੇ ਵਿੱਚ ਪੰਜ ਕਰੋੜ ਰੁਪਏ ਦੀ ਲਾਗਤ ਦੇ ਨਾਲ ਡਾਕਟਰ ਅੰਬੇਦਕਰ ਇੰਟਰਨੈਸ਼ਨਲ ਸਕੂਲ ਜਲਦ ਬਣਨ ਜਾ ਰਿਹਾ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਸਸਤੀ ਸਿੱਖਿਆ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵਿਚਾਰਾਂ ਤੇ ਧਰਮ ਦੇ ਨਾਲ ਆਉਣ ਵਾਲੀ ਪੀੜ੍ਹੀ ਨੂੰ ਵੀ ਜੋੜਿਆ ਜਾਵੇਗਾ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੰਬੇਦਕਰ ਟਰਸਟ ਦੇ ਹਰਭਜਨ ਸੁਮਨ ਵੱਲੋਂ ਉਸ ਵੇਲੇ ਕੀਤਾ ਗਿਆ, ਜਦੋਂ ਉਹਨਾਂ ਵੱਲੋਂ ਸਕੂਲ ਦੇ ਲਈ ਖਰੀਦੀ ਗਈ ਡੇਢ ਕਰੋੜ ਦੀ ਜ਼ਮੀਨ ਦਾ ਜਾਇਜ਼ਾ ਲਿਆ ਗਿਆ, ਤੇ ਇਸ ਦੌਰਾਨ ਉਹਨਾਂ ਇਹ ਵੀ ਕਿਹਾ ਕਿ ਇਸ ਸਕੂਲ ਦੇ ਨਾਲ ਬੱਚਿਆਂ ਦਾ ਭਵਿੱਖ ਉਜਵਲ ਹੋਵੇਗਾ। ਤੇ ਦੌਰਾ ਕਰਨ ਦੇ ਲਈ ਵਿਸ਼ੇਸ਼ ਰੂਪ ਦੇ ਵਿੱਚ ਫਗਵਾੜਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪੜਪੋਤੇ ਰਾਜ ਰਤਨ ਵੀ ਪਹੁੰਚੇ ਨੇ। ਦਰਅਸਲ ਡਾਕਟਰ ਅੰਬੇਦਕਰ ਟਰਸਟ ਦੇ ਅਧਿਕਾਰੀਆਂ ਵੱਲੋਂ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਤੇ ਉੱਥੇ ਹੀ ਰਾਜ ਰਤਨ ਅੰਬੇਦਕਰ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਨਵੇਂ ਬਣਨ ਜਾ ਰਹੇ ਡਾਕਟਰ ਅੰਬੇਦਕਰ ਇੰਟਰਨੈਸ਼ਨਲ ਸਕੂਲ ਦੇ ਵਿੱਚ ਬੱਚਿਆਂ ਨੂੰ ਸਸਤੀ ਸਿੱਖਿਆ ਦਿੱਤੀ ਜਾਵੇਗੀ, ਤੇ ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੀ ਪੀੜ੍ਹੀ ਨੂੰ ਧਰਮ ਤੇ ਬਾਬਾ ਸਾਹਿਬ ਦੇ ਵਿਚਾਰਾਂ ਦੇ ਨਾਲ ਜੋੜਿਆ ਜਾਵੇਗਾ। ਇਸ ਨੇਕ ਕੰਮ ਦੇ ਲਈ ਉਹਨਾਂ ਦੇ ਵੱਲੋਂ ਸ਼ੁਭਕਾਮਨਾਵਾਂ ਵੀ ਦਿੱਤੀਆਂ ਗਈਆਂ ਨੇ ਤੇ ਡਾਕਟਰ ਅੰਬੇਦਕਰ ਟਰਸਟ ਦੇ ਅਹੁਦੇਦਾਰਾਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਇਸ ਸਕੂਲ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣ।
ਜੈ ਭੀਮ, ਨਮੋ ਬੁੱਧਾਏ। ਅੱਜ ਜੋ ਫਗਵਾੜਾ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਪੜਪੋਤੇ ਰਾਜ ਰਤਨ ਅੰਬੇਡਕਰ ਜੀ ਆਏ ਆ, ਔਰ ਇਹ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇਹ ਜ਼ਮੀਨ Doctor Ambedkar Trust for Education and Learning ਦੇ ਮਾਧਿਅਮ ਤੋਂ ਡਾਕਟਰ ਅੰਬੇਡਕਰ ਇੰਟਰਨੈਸ਼ਨਲ ਸਕੂਲ ਵਾਸਤੇ ਲਈ ਗਈ ਹੈ, ਜੋ ਤਕਰੀਬਨ ਡੇਢ ਕਰੋੜ ਦੀ ਹੈ, ਔਰ ਸਾਡਾ ਜੋ ਬਜਟ ਹੈ ਪੰਜ ਕਰੋੜ ਦਾ ਹੈ। ਔਰ ਸਾਡਾ ਮਕਸਦ ਹੈ ਕਿ ਜਿੱਦਾਂ ਕਲਚਰ ਰੈਵੋਲੂਸ਼ਨ ਜੋ ਬਾਬਾ ਸਾਹਿਬ ਦਾ ਸੋਚ ਸੀ ਕਿ ਸਾਨੂੰ ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇ ਨਾਲ ਨਾਲ ਆਪਣੇ ਧੰਮ ਦੀ ਵੀ ਐਜੂਕੇਸ਼ਨ ਦੇਣੀ ਚਾਹੀਦੀ ਹੈ, ਤਾਂ ਕਿ ਅੱਛੇ ਨਾਗਰਿਕ ਬਣ ਸਕਣ, ਕਿਉਂਕਿ ਇਹ ਜਿਹੜੀ ਧਰਤੀ ਸੀ ਬੁੱਧ ਦੀ ਧਰਤੀ ਸੀ। ਸਤਿਗੁਰੂ ਰਵਿਦਾਸ ਮਹਾਰਾਜ, ਕਬੀਰ ਮਹਾਰਾਜ, ਉਹ ਜੋ ਵੀ ਸਾਡੇ ਬਹੁਜਨ ਮਹਾਂਪੁਰਸ਼ ਸੀ, ਉਹਨਾਂ ਦੀ ਸਾਰਿਆਂ ਦੀ ਸੋਚ ਨੂੰ ਸਮਰਪਿਤ ਇੱਥੇ ਸਕੂਲ ਸ਼ੁਰੂ ਕੀਤਾ ਜਾਊਗਾ, ਜਿੱਥੇ ਸਸਤੀ ਔਰ ਵਧੀਆ ਐਜੂਕੇਸ਼ਨ ਦਿੱਤੀ ਜਾਊਗੀ। ਆਸ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਸਕੂਲ ਜਲਦੀ ਹੀ ਅਸੀਂ ਬਿਲਡਿੰਗ ਉਸਾਰੀ ਵੱਲ ਲੈ ਕੇ ਜਾ ਰਹੇ ਹਾਂ, ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਜਿੱਦਾਂ ਸਾਡਾ ਤੁਸੀਂ ਪਹਿਲਾਂ ਸਾਥ ਦਿੱਤਾ, ਹੋਰ ਸਾਥ ਦਿਓਗੇ। ਔਰ ਮਾਨਯੋਗ ਰਾਜ ਰਤਨ ਅੰਬੇਡਕਰ ਜੀ ਦਾ ਇਸ ਟਰਸਟ ਦੇ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ, ਔਰ ਚੰਚਲ ਮਲ ਜੀ, ਹਰਜਿੰਦਰ ਮਲ ਜੀ, ਜਿਨ੍ਹਾਂ ਨੇ ਸਾਨੂੰ ਬੜਾ ਅ, ਪੈਸੇ ਪੱਖੋਂ ਸਹਿਯੋਗ ਕੀਤਾ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਔਰ ਸਭ ਦਾ ਧੰਨਵਾਦ ਕਰਦੇ ਹਾਂ। ਨਮੋ ਬੁੱਧਾਏ, ਜੈ ਭੀਮ।
जय भीम, नमो बुद्धाय। मैं राजरत्न अंबेडकर आज फगवाड़ा में यहाँ पर डॉक्टर अंबेडकर ट्रस्ट के ये प्रोजेक्ट के लिए हम लोग यहाँ पर विजिट करने के लिए आए हैं और एक बहुत अच्छा काम यहाँ पर फगवाड़ा में शुरू हो रहा है। हमारी खुद की एजुकेशन सिस्टम के ऊपर हम लोगों को काम करना चाहिए और उसी माध्यम से यहाँ पर एक स्कूल का निर्माण हो रहा है, जो भविष्य में जाके हमारे बच्चों को यहाँ पर एकेडमिकली एक अच्छा नागरिक बनने के साथ साथ कल्चरली भी बाबा साहब के मिशन से, हमारे महापुरुषों के मिशन से जुड़ने का काम यहाँ से हो, ऐसी मैं उम्मीद करता हूँ और अ, बहुत सारी बधाइयाँ देता हूँ बाबा साहब अम्बेडकर जी के परिवार की ओर से, बुद्धिस्ट सोसाइटी ऑफ इंडिया की ओर से एक अच्छा बधाइयाँ देता हूँ कि एक अच्छा प्रोजेक्ट यहाँ पर खड़ा रहे और अ, समाज के बच्चों को एक अच्छी शिक्षा नीति अ, यहाँ से लोगों को अ, प्राप्त हो, यही अ, कामना करता हूँ। जय भीम, नमो बुद्धाय।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।